ਗਿਣਤੀ ਚ ਆਉਣਾ ਜੱਜੀ ਵੀ ਤੂੰ, ਜਾਣਦਾ ਨੀ ਹਜੇ ਸਰਦਾਰ ਹੁੰਦੇ ਕੀ ਤੂੰ। ਜੇ ਸੱਚੀ ਮੂਹਰੇ ਸ਼ੇਰ ਆ ਗਿਆ, ਉਹ ਪੈਰ ਧਰਤੀ ਤੇ ਨਹੀਂਓ ਖੜਨੇ। ਉਹ ਜਦੋਂ ਵਿਆਹਾਂ ਵਿੱਚ ਫੁੱਟ ਪੈਂਦੀ ਆ, ਉਹ ਭੁੱਲ ਜਾਂਦੇ ਓ ਸ਼ਿਕਾਰ ਕਰਨੇ। ਉਹ ਕੁੜੀਆਂ ਅੰਮ੍ਰਿਤ ਮਾਨ, ਤੂੰ ਤਾਂ ਪੈਂਦੀਆਂ ਚ ਖੜਨਾ ਨੀ। ਉਹ ਜਦੋਂ ਲਾਇਆ ਤੈਨੂੰ ਥੱਲੇ, ਮੁੱਛਾਂ ਨੇ ਵੀ ਕੰਮ ਕਰਨਾ ਨੀ। ਅੰਮ੍ਰਿਤ ਮਾਨ, ਤੂੰ ਤਾਂ ਪੈਂਦੀਆਂ ਚ ਖੜਨਾ ਨੀ। ਜਦੋਂ ਲਾਇਆ ਤੈਨੂੰ ਥੱਲੇ, ਮੁੱਛਾਂ ਨੇ ਵੀ ਕੰਮ ਕਰਨਾ ਨੀ। ਉਹ ਤੂੰ ਤਾਂ ਕਹਿਣਾ ਮੈਂ ਤਾਂ ਮੁੱਛ ਰੱਖੀ ਆ, ਉਹ ਤਾਬਿਆਂ ਤੇ ਹੀ ਹੰਕਾਰ ਸੜਨੇ। ਉਹ ਜਦੋਂ ਵਿਆਹਾਂ ਵਿੱਚ ਕੁੱਟ ਪੈਂਦੀ ਆ, ਭੁੱਲ ਜਾਂਦੇ ਓ ਸ਼ਿਕਾਰ ਕਰਨੇ। ਉਹ ਕੁੜੀਆਂ ਨੂੰ ਮਾੜਾ ਹੁਣੇ ਆਖੀਏ ਕਿ ਅਸੀਂ, ਜਿਹੜੀ ਫਿਰਦੀ ਆ ਸੱਪ ਸੱਪ ਕਰਦੀ। ਇਹਨਾਂ ਫੁੱਦੂਆਂ ਦੇ ਨਾਲ ਤੂੰ ਵੀ ਰਲ ਗਈ ਐ ਕੁੜੀਏ, ਲੱਗਦੀ ਸੀ ਸਾਨੂੰ ਚੰਗੇ ਕਰਦੀ। ਤੂੰ ਕਹਿੰਦੀ ਮੇਰੀ ਲੰਮੀ ਗੁੱਤ ਨੇ ਉਹ ਡੰਗ ਸੱਪਾਂ ਨੂੰ ਸਿਖਾਏ ਹੋਇਆ, ਪਰ ਅਸੀਂ ਤੇਰਾ ਗਾਣਾ ਵੇਖਿਆ, ਉਹ ਦੋ ਲੰਗੂਰ ਪਿੱਛੇ ਲਾਏ ਹੋਇਆ।
ਵੈਰੀ।